ਸਤਨਾਮ। ਧੰਨ waheguru ਸਾਹਿਬ ਜੀ। ਡਿਠੇ ਸਭੇ ਥਾਇ ਨਹੀਂ ਤੁਧ ਜਿਹਿਆ। ਵਧੋ ਪੁਰਖ ਵਿਧਾਤਾ ਤਾਂ ਤੂੰ ਸੋਹਿਆ। ਵਸਦੀ ਸੰਘਨ ਅਪਾਰ ਅਨੂਪ ਰਾਮਦਾਸਪੁਰ। ਹਰ ਹਾਂ ਨਾਨਕ ਕਸਮਲ ਜਾਹੇ ਨਾਇ ਰਾਮਦਾਸ ਸਰ। ਚਾਲਾਂਗੇ ਉਠ ਨਾਮ ਜਪ ਨਿਸਵਾਸੁਰ ਆਰਾਧ। ਕਾਰਹਾ ਤੁਜੈ ਨਾ ਵਿਆਪਈ ਨਾਨਕ ਮਿਟੈ ਉਪਾਦ। ਵਿਸਰਣਾਹੀ ਦਾਤਾਰ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਦਾ ਆਨੰਦ ਮਾਣਦੇ ਗੁਰਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਅੰਦਰ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ waheguru ji ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਲੜੀਵਾਰ ਸ਼ਬਦ ਵਿਚਾਰ ਦੇ ਅੰਦਰ ਕੱਲ ਰੋਜ਼ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਚਨਾ ਤੋਂ ਉਚਾਰਨ ਕੀਤੇ ਹੋਏ 13 ਸ਼ਬਦ ਸੰਪੂਰਨ ਕੀਤੇ। ਅੱਜ ਸਤਿਗੁਰਾਂ ਦੀ ਰਹਿਮਤ ਦਾ ਸਦਕਾ ਆਪਾਂ 14ਵਾਂ ਸ਼ਬਦ ਰਲ ਮਿਲ ਕੇ ਸਾਂਝਾ ਕਰਨ ਜਾ ਰਹੇ ਹਾਂ। ਇਸ ਸ਼ਬਦ ਦੇ ਅੰਦਰ ਪਿਛਲੇ ਸ਼ਬਦ ਦੀ ਤਰ੍ਹਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਮਾਣ ਅਹੰਕਾਰ ਤੋਂ ਰਹਿਤ ਹੋਣ ਦਾ ਉਪਦੇਸ਼ ਬਖਸ਼ਦੇ ਆ। ਸੌਖਾ ਨਹੀਂ ਹੈ ਗੁਰਮੁਖੋ ਇਸ ਮਾਣ ਹੰਕਾਰ ਤੋਂ ਆਪਣੇ ਆਪ ਨੂੰ ਆਜ਼ਾਦ ਕਰਾ ਲੈਣਾ। ਬਹੁਤ ਔਖੀ ਘਾਟੀ ਆ, ਹਉਮੈ ਦੀਰਘ ਰੋਗ ਹੈ। ਸਭ ਤੋਂ ਵੱਡਾ ਰੋਗ ਦਾਤਾਰ ਜੀਆਂ ਨੇ ਹਉਮੈ ਦਾ ਦੱਸਿਆ। ਤੇ ਜ਼ਰੂਰੀ ਨਹੀਂ ਹੈ ਵੀ ਕੇਵਲ ਬਾਹੂਬਲ ਦਾ, ਕੇਵਲ ਪੈਸੇ ਟਕੇ ਦਾ, ਜ਼ਮੀਨ ਜਾਇਦਾਦ ਦਾ, ਸੋਨਾ ਚਾਂਦੀ ਦਾ, ਇਹਦਾ ਹੀ ਮਾਣ ਹੋਊਗਾ। ਗੁਰਮੁਖੋ, ਦਰਿਦਰਤਾ ਹੋਵੇ, ਅੱਤ ਦੀ ਗਰੀਬੀ ਹੋਵੇ, ਖਾਣ ਪੀਣ ਨੂੰ ਕੋਈ ਚੰਗਾ ਨਾ ਹੋਵੇ, ਅਹੰਕਾਰ ਦਾ ਰੋਗ ਗੁਰਮੁਖੋ ਸਭ ਨੂੰ ਅੰਦਰੋਂ ਅੰਦਰੀ ਝੰਜੋੜੀ ਜਾਂਦਾ।
ਬਾਣੀ ਨੇ ਹਰ ਇੱਕ ਜੀਵ ਵਾਸਤੇ ਮਾਇਆ ਦਾ ਰੂਪ ਵੱਖੋ ਵੱਖਰਾ ਦੱਸਿਆ। ਹਰ ਜੀਵ ਵਾਸਤੇ। ਮਨੁੱਖ ਕੋਲ ਤੇ ਚਲੋ ਪੈਸਾ, ਸੋਨਾ, ਚਾਂਦੀ ਆ ਗਿਆ, ਪਰ ਬਾਕੀ ਜੂਨਾਂ ਕੋਲ ਤੇ ਗੁਰਮੁਖੋ ਕਿਸੇ ਕੋਲ ਮਾਇਆ ਨਹੀਂ ਹੈ ਨਾ, ਪਰ ਉਹ ਵੀ ਅਹੰਕਾਰ ਦੇ ਰੋਗ ਵਿੱਚ ਗਰਸੇ ਹੋਏ ਆ। ਆਓ ਇਸ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਆਰੰਭ ਕਰੀਏ, ਇਸ ਦਾ ਸਿਰਲੇਖ। ਫਿਰ ਆਪਾਂ ਰਲ ਮਿਲ ਕੇ ਇਹਦੇ ਰਹਾਉ ਦੇ ਬੰਦ ਤੋਂ ਇਹਦੀ ਵਿਚਾਰ ਸਤਿਗੁਰੂ ਜੀ ਦੀ ਬਾਣੀ ਦੇ ਅਨੁਸਾਰ ਸਮਝਣ ਔਰ ਸਿੱਖਣ ਦਾ ਯਤਨ ਕਰਾਂਗੇ। ਤੇ ਸਤਿਗੁਰਾਂ ਨੇ ਬਾਣੀ ਅੰਦਰ ਦਰਜ ਕੀਤਾ, ਜੇ ਤੁਸੀਂ ਪ੍ਰਮਾਤਮਾ ਦੇ ਗੁਣ ਵੀ ਸਰਵਣ ਕਰਨੇ ਹੋ ਤੇ ਪਹਿਲਾਂ ਤੁਹਾਨੂੰ ਮਨ ਦੀ ਮਤ ਛੱਡਣੀ ਪਊ। ਮਨ ਦੀ ਮਤ ਲੈ ਕੇ ਉਹਦੇ ਉਪਦੇਸ਼ ਨੂੰ ਸੁਣਿਆ ਨਹੀਂ ਜਾ ਸਕਦਾ। ਮਨ ਕੀ ਮਤ ਤਿਆਗੀਐ, ਸੁਣੀਐ ਉਪਦੇਸ਼, ਫਿਰ ਉਪਦੇਸ਼ ਸੁਣਿਆ ਜਾਂਦਾ। ਉਪਦੇਸ਼ ਗੁਰੂ ਕਾ ਹੁੰਦਾ, ਕਿਉਂਕਿ ਬਾਣੀ ਸਤਿਗੁਰਾਂ ਦੀ ਉਚਾਰਨ ਕੀਤੀ ਹੋਈ ਹੈ। ਸਰੀਰ ਭਾਵੇਂ ਕੋਈ ਹੋਵੇ, ਸਰੀਰ ਨਾਲ ਕੋਈ ਲੇਖਾ ਦੇਖਾ ਨਹੀਂ ਹੈ। ਆਓ ਗੁਰੂ ਕੀ ਫਤਿਹ ਸਾਂਝੀ ਕਰੀਏ, ਇਸ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਨੂੰ ਪ੍ਰਾਰੰਭ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਅਦਬ ਸਹਿਤ ਸਾਰੇ ਜਣੇ ਕਰਿਓ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਦੇ ਅੰਦਰ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਲੜੀਵਾਰ 14ਵਾਂ ਸ਼ਬਦ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 374, ਇਸ ਪਾਵਨ ਪਵਿੱਤਰ ਅੰਗ ਤੇ ਇਹ ਸ਼ਬਦ ਸੁਭਾਏਮਾਨ ਆ। ਇਸ ਪਾਵਨ ਪਵਿੱਤਰ ਸ਼ਬਦ ਦਾ ਕੇਂਦਰ ਰਹਾਉ ਭਾਵ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੋ ਬੰਦ ਬਖਸ਼ਦੇ ਆ, ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਮੂਲ ਸਮਾਲੋ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਕਰਬੇ। ਰਹਾਉ।
ਇਹ ਇੱਕ ਤੁਕੇ ਦੋ ਸਿਰਲੇਖ ਹੇਠ ਦੇ ਗੁਰਮੁਖੋ ਦੂਸਰਾ ਸ਼ਬਦ ਆ। ਤੇ ਰਹਿਮਤਾਂ ਦੇ ਦਾਤੇ ਆਪਣੀ ਰਸਨਾ ਤੋਂ ਰਹਾਉ ਦੇ ਬੰਦ ਅੰਦਰ ਇੱਕ ਸਵਾਲ ਸਾਨੂੰ ਬਖਸ਼ਦੇ ਆ। ਆਪਣੇ 'ਚ ਇੰਨੀ ਹਸਤੀ ਨਹੀਂ ਹੈ ਵੀ ਆਪਾਂ ਗੁਰੂ ਕੇ ਸਵਾਲ ਦਾ ਜਵਾਬ ਦੇ ਸਕੀਏ। ਗੁਰੂ ਆਪ ਹੀ ਤਰਸ ਕਰਨਗੇ ਤੇ ਸਾਨੂੰ ਇਹਦਾ ਜਵਾਬ ਵੀ ਦੇਣਗੇ। ਮੂਲ ਸਮਾਲੋ, ਮੂਲ ਦਾ ਅਰਥ ਹੁੰਦਾ ਗੁਰਮੁਖੋ ਮੁੱਢ, ਤੇ ਮੁੱਢ ਦਾ ਅਰਥ ਇੱਥੇ ਆਪਾਂ ਕਰਾਂਗੇ ਜਿਸ ਨਿਰੰਕਾਰ ਪਾਤਸ਼ਾਹ waheguru ji ਤੋਂ ਇਹ ਕਰੋੜਾਂ ਬ੍ਰਹਿਮੰਡ ਚਲਾਏਮਾਨ ਆ, ਜਿਹਦੀ ਜੋਤ ਦਾ ਸਦਕਾ ਹੀ ਇਹ ਸਾਰਾ ਕੁਝ ਵਰਤ ਰਿਹਾ। ਫਿਰ ਸਾਡਾ ਮੂਲ ਕੌਣ? ਉਹ ਨਿਰੰਕਾਰ ਪਾਤਸ਼ਾਹ waheguru ji. ਸਮਾਲੋ ਦਾ ਅਰਥ ਆ ਗੁਰਮੁਖੋ ਉਹਨੂੰ ਆਪਣੇ ਹਿਰਦੇ 'ਚ ਥਾਂ ਦੇਣਾ। ਵਸਦਾ ਤੇ ਉਹ ਹਿਰਦੇ 'ਚ ਹੀ ਆ, ਪਰ ਆਪਾਂ ਉਹਨੂੰ ਅਹਿਮੀਅਤ ਨਹੀਂ ਦਿੰਦੇ ਵੀ ਉਹ ਸਾਡੇ ਹਿਰਦੇ 'ਚ ਵਸਦਾ। ਅਚੇਤ ਦਾ ਅਰਥ ਹੁੰਦਾ ਗਾਫਲ, ਮੂਰਖ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਰਹਾਉ ਦੇ ਬੰਦ ਦੀ ਪਹਿਲੀ ਪੰਕਤੀ ਨੂੰ ਬਖਸ਼ਦਿਆਂ ਹੋਇਆਂ ਫਰਮਾਨ ਕਰਦੇ ਆ, ਮੂਲ ਸਮਾਲੋ ਅਚੇਤ ਗਵਾਰਾ। ਐ ਗਾਫਲ ਜੀਵ, ਮੂਰਖ ਪੁਣੇ ਵਿੱਚ ਆਪਣੇ ਆਪ ਨੂੰ ਸਿਆਣਾ ਸਮਝੀ ਜਾਂਦਾ, ਆਪਣੇ ਮੂਲ ਨਾਲੋਂ ਟੁੱਟਿਆ ਹੋਇਆ, ਮੂਲ ਨਾਲ ਨਹੀਂ ਜੁੜਿਆ ਹੋਇਆ। ਗੁਰਮੁਖੋ, ਬਾਪੂ ਦੀ ਬਾਣੀ ਨੂੰ ਪੜ੍ਹੋ, ਰਾਗ ਮਾਰੂ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਉਦਾਹਰਣ ਦਿੰਦੇ ਆ। ਆਪਾਂ ਸਾਰੇ ਕਿਸਾਨੀ ਦੇ ਨਾਲ ਸੰਬੰਧਿਤ ਹਾਂ ਤੇ ਆਪਾਂ ਨੂੰ ਭਲੀ ਭਾਂਤ ਪਤਾ ਵੀ ਜੇ ਕਿਸੇ ਦਰਖਤ ਨੂੰ ਖਤਮ ਕਰਨਾ ਹੋਵੇ, ਨਾ ਤੇ ਉਹਦੇ ਪੱਤੇ ਸੂਤ ਕੇ ਖਤਮ ਹੋ, ਨਾ ਹੀ ਉਹਦੇ ਟਾਹਣ ਜਾਂ ਟਾਹਣੀਆਂ ਨੂੰ ਛਾਂਗ ਕੇ ਉਹ ਖਤਮ ਹੋ। ਤੇ ਗੁਰਮੁਖੋ, ਜੇ ਉਹਦੇ ਤਣੇ ਨੂੰ ਵੱਢ ਦਿੱਤਾ ਜਾਵੇ, ਜੜ ਉਵੇਂ ਛੱਡ ਦਿੱਤੀ ਜਾਵੇ, ਤਾਂ ਫਿਰ ਹਰਾ ਹੋ ਜਾਂਦਾ। ਇਸੇ ਤਰ੍ਹਾਂ ਮੂਰਖ ਜੀਵ ਆਪਣੇ ਆਪ ਨੂੰ ਪ੍ਰਮਾਤਮਾ ਤੋਂ ਵੱਖਰਾ ਸਮਝ ਕੇ ਇਉਂ ਸਮਝਦਾ ਵੀ ਮੈਂ ਕੁਛ ਹੋਰ ਆ, ਪ੍ਰਮਾਤਮਾ ਕੁਛ ਹੋਰ ਆ। ਪੜੋ ਬਾਪੂ ਰਵਿਦਾਸ ਸਾਹਿਬ ਜੀਆਂ ਨੂੰ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਐ ਮੂਰਖ ਮਨਾ, ਦੇਖ, ਬਾਣੀ ਆਤਮਿਕ ਗਿਆਨ ਬਖਸ਼ਦੀ ਹੈ, ਕੋਈ ਕੇਵਲ ਅੱਖਰ ਨਹੀਂ ਹੈ, ਇਹਨਾਂ ਨੂੰ ਅੱਖਰ ਨਾ ਜਾਣੋ। ਇਹ ਆਤਮਿਕ ਗਿਆਨ ਦਾ ਉਹ ਮਹਾਨ ਖਜ਼ਾਨਾ ਜਿੱਥੋਂ ਗੁਰਮੁਖੋ ਅਸੀਂ ਨਾ ਆਪਣੇ ਜੀਵਨ ਨੂੰ ਰੋਸ਼ਨਾ ਸਕਦੇ ਹਾਂ। ਤੇ ਬਾਪੂ ਰਵਿਦਾਸ ਸਾਹਿਬ ਕਹਿੰਦੇ ਹਨ, ਨਿਰੰਕਾਰ ਪਾਤਸ਼ਾਹ waheguru ji, ਤੋਹੀ ਤੁਹਾਡੇ ਅੰਦਰ, ਮੋਹੀ ਮੇਰੇ ਵਿੱਚ, ਮੋਹੀ ਮੇਰੇ ਵਿੱਚ, ਤੋਹੀ ਤੁਹਾਡੇ ਵਿੱਚ। ਅੰਤਰ ਕੈਸਾ। ਹੇ ਨਿਰੰਕਾਰ ਪਾਤਸ਼ਾਹ waheguru, ਫਰਕ ਕੀ ਆਪਣੇ ਵਿੱਚ? ਕਨਕ ਕਟਕ ਜਲ ਤਰੰਗ ਜੈਸਾ। ਕਨਕ ਕਹੀਏ ਸੋਨਾ, ਕਟਕ ਕਹੀਏ ਸੋਨੇ ਤੋਂ ਬਣੇ ਹੋਏ ਕੜੇ, ਜਲ ਕਹੀਏ ਪਾਣੀ, ਤਰੰਗ ਕਹੀਏ ਪਾਣੀ ਤੋਂ ਉੱਠਦੀਆਂ ਹੋਈਆਂ ਲਹਿਰਾਂ। ਕਨਕ ਕਟਕ ਜਲ ਤਰੰਗ ਜੈਸਾ, ਬਸ ਇੰਨਾ ਕੀ ਫਰਕ ਆ, ਜਿਵੇਂ ਸੋਨੇ ਦੀ ਡਲੀ ਆ ਤੇ ਸੋਨੇ ਦੀ ਡਲੀ ਤੋਂ ਕੜੇ ਤਿਆਰ ਹੋ ਗਏ, ਜਲ ਤੋਂ ਉੱਚੀਆਂ ਉੱਚੀਆਂ ਲਹਿਰਾਂ ਉੱਠ ਖੜੀਆਂ, ਬਸ ਆਹ ਫਰਕ ਆ। ਮੂਲ ਕੀ ਆ? ਜੇ ਸੋਨੇ ਦੀ ਡਲੀ ਹੈ ਤਾਂ ਉਹਦੇ ਤੋਂ ਗਹਿਣੇ ਘੜੇ ਗਏ, ਪਾਣੀ ਹੈ ਤੇ ਉੱਚੀਆਂ ਉੱਚੀਆਂ ਲਹਿਰਾਂ ਨੇ, ਮੂਲ ਕੀ ਹੋਇਆ? ਸੋਨਾ ਔਰ ਪਾਣੀ। ਜੇ ਗੁਰਮੁਖੋ ਸੋਨਾ ਹੀ ਨਾ ਹੋਵੇ ਤੇ ਕੜੇ ਕਿੱਥੋਂ ਬਣਨ? ਪਾਣੀ ਨਾ ਹੋਵੇ ਤੇ ਲਹਿਰਾਂ ਕਿੱਥੋਂ ਉੱਠਣ? ਜੇ ਉਹ ਨਿਰੰਕਾਰ ਪਾਤਸ਼ਾਹ waheguru ji ਦੀ ਹੋਂਦ ਨੂੰ ਅਸੀਂ ਕਹਿ ਦਈਏ, ਮੰਨੀਏ ਨਾ, ਉਹ ਹੈ ਹੀ ਨਹੀਂ, ਤੇ ਗੁਰਮੁਖੋ ਇਸ ਸੰਸਾਰ ਦਾ ਆਕਾਰ ਕਿਵੇਂ ਚੱਲੂਗਾ? ਨਿਰੰਕਾਰ ਆਕਾਰ ਉਪਾਇਆ। ਉਸ ਨਿਰਾਕਾਰ ਅਕਾਲ ਪੁਰਖ waheguru ji ਨੇ ਰਹਿਮਤ ਕੀਤੀ, ਆਪਣੇ ਤੋਂ ਗੁਰਮੁਖੋ ਆਕਾਰ ਪੈਦਾ ਕੀਤੇ। ਆਪਾਂ ਸਾਰੇ ਜਣੇ ਉਹਦੇ ਤੋਂ ਹੀ ਪੈਦਾ ਹੋਏ ਵੇ ਆ। ਹਾਂ, ਵਿਧੀ ਵਿਧਾਨ ਉਹਨੇ ਦੇ ਦਿੱਤਾ, ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਤੇ ਜੰਤਾ। ਇਹਨਾਂ ਦੇ ਰਾਹੀਂ ਸੰਸਾਰ ਅੱਗੇ ਦੀ ਅੱਗੇ ਵੱਧਦਾ ਹੈ। ਸੋ ਆਪਾਂ ਇੱਥੇ ਸਮਝਣਾ ਮੂਲ ਸਮਾਲੋ, ਸਾਡਾ ਅਸਲਾ ਕੀ ਆ? ਕਿ ਕੇਵਲ ਔਰ ਕੇਵਲ ਸੰਸਾਰ ਤੇ ਆਏ, ਖਾਧਾ ਪੀਤਾ, ਹੱਸੇ ਖੇਡੇ, ਸੌਂ ਗਏ, ਮੌਜ ਮਸਤੀਆਂ ਕੀਤੀਆਂ, ਤੁਰ ਗਏ। ਕੀ ਕੇਵਲ ਇਹ ਸਾਡਾ ਅਸਲ ਆ ਜੀ? ਨਹੀਂ ਭਾਈ, ਆਪਾਂ ਸਾਰੇ ਸਰਵਣ ਕਰਦੇ ਹਾਂ ਸੂਹੀ ਮਹੱਲਾ ਪੰਜਵਾਂ ਗੁਣਵੰਤੀ ਸਿਰਲੇਖ ਦੇ ਹੇਠ ਤੇ ਰਹਿਮਤਾਂ ਦੇ ਦਾਤੇ ਪੰਚਮ ਗੁਰਦੇਵ ਇਸ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਫਰਮਾਨ ਕਰਦੇ ਆ, ਐ ਅਕਾਲ ਪੁਰਖ waheguru ji, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਉ, ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਹਉ ਆਇਆ ਦੂਰੋਂ ਚੱਲ ਕੇ। ਕਿੱਥੋਂ ਕੁ ਚੱਲ ਕੇ ਆਏ ਆ ਜੀ? ਦੂਸਰੇ ਪਿੰਡੋਂ, ਕਿਸੇ ਸ਼ਹਿਰੋਂ ਕਿ ਕਿਸੇ ਦੂਸਰੇ ਰਾਜ ਦੇ ਵਿੱਚੋਂ? ਦੂਰੋਂ ਦਾ ਅਰਥ ਇੱਥੇ ਆ ਸਰੀਰਕ ਦੂਰੀ ਨਹੀਂ ਗਿਆ। ਦੂਰੀ ਦਾ ਅਰਥ ਆ ਗੁਰਮੁਖੋ, ਜਦੋਂ ਤੋਂ ਉਹਨੇ ਸ੍ਰਿਸ਼ਟੀ ਸਾਜੀ ਆ, ਅਸੀਂ ਉਦੋਂ ਤੋਂ ਉਹਦੇ ਨਾਲੋਂ ਵਿਛੜੇ ਹੋਏ ਤੁਰੇ ਆਉਂਦੇ ਆ। ਇੱਕ ਵਾਰ ਉਹਨਾਂ ਨੇ ਬੜੀ ਵਾਰ ਸਾਨੂੰ ਇਹ ਅਵਸਰ ਦਿੱਤਾ ਹੋਣਾ, ਮਨੁੱਖਾ ਜਨਮ ਦਿੱਤਾ ਵੀ ਚੱਲ ਹੁਣ ਐਸ ਵਾਰੀ ਆ ਕੇ ਮਿਲ ਲਾ। ਪਰ ਮਨੁੱਖਾ ਜਨਮ ਦੇ ਵਿੱਚ ਆ ਕੇ ਖਾਣਾ ਪੀਣਾ, ਹੱਸਣਾ, ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਮਨੁੱਖੇ ਜਨਮ ਦੇ ਵਿੱਚ ਆ ਕੇ ਕੇਵਲ ਖਾਧਾ ਪੀਤਾ, ਹੱਸੇ ਖੇਡੇ, ਸੌਂ ਗਏ ਤੇ ਬਸ ਠੀਕ ਆ ਜੀ। ਉਹ ਨਹੀਂ ਭਾਈ, ਮਨੁੱਖਾ ਜਨਮ ਇਸ ਕਰਕੇ ਨਹੀਂ ਸੀ। ਮਨੁੱਖਾ ਜਨਮ ਕੱਲ੍ਹ ਵੀ ਬੇਨਤੀ ਕੀਤੀ ਸੀ, ਮਨੁੱਖਾ ਜਨਮ ਇਸ ਕਰਕੇ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਮਨਾ ਤੇਰੇ ਅੰਦਰ ਉਸ ਨਿਰੰਕਾਰ ਪਾਤਸ਼ਾਹ waheguru ji ਦੀ ਜੋਤ ਆ, ਤੇ ਤੂੰ ਆਪਣੇ ਆਪ ਨੂੰ ਉਹਦੇ ਤੋਂ ਵੱਖਰਾ ਸਮਝ ਕੇ ਮਨੁੱਖੇ ਜਨਮ ਨੂੰ ਅਜਾਈਂ ਗਵਾਈ ਜਾਂਦਾ, ਉਹਦੇ ਤੋਂ ਬਿਨਾਂ ਤੇਰੀ ਹਸਤੀ ਕੋਈ ਨਹੀਂ ਹੈ। ਕੱਲ੍ਹ ਵੀ ਸਰਵਣ ਕੀਤਾ ਸੀ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਵੀ ਆ ਜਿੰਦ ਤੇ ਆ ਸਰੀਰ ਆ ਸਵਾਸ ਉਹਦੇ ਬਖਸ਼ੇ ਹੋਏ ਆ।
ਇਸ ਕਰਕੇ ਜੇ ਤੇ ਆਪਾਂ ਗੁਰੂ ਮੁਰਸ਼ਦ ਦੀ ਸਿੱਖਿਆ ਅਨੁਸਾਰ ਚੱਲ ਕੇ ਗੁਰਮੁਖੋ ਆਪਣੇ ਅਸਲੇ ਨੂੰ ਪਹਿਚਾਣ ਲਾਂਗੇ, ਫਿਰ ਤੇ ਵਾਰ-ਵਾਰ ਦਾ ਜਨਮ ਮਰਨ ਦਾ ਗੇੜ ਸਮਾਪਤ। ਤੇ ਨਹੀਂ ਇਹ ਇਉਂ ਹੀ ਤੁਰਿਆ ਜਾਣਾ। ਇਹ ਮੈਂ ਨਹੀਂ ਕਹਿੰਦਾ, ਇਹ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਆ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਇੱਕ ਨਹੀਂ ਕਿਹਾ, ਇਹ ਨਹੀਂ ਕਿਹਾ ਵੀ 2 ਜਾਂ 3 ਜਨਮ ਜਿਹੜੇ ਆ ਉਹ ਤੈਨੂੰ ਮਿਲਣਗੇ ਤੇ ਫਿਰ ਸਮਾਪਤ ਹੋ ਜੂ। ਨਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਵ੍ਰਿਖ ਜੋਇਓ। ਕਈ ਜਨਮ ਕਹਿ ਰਹੇ ਆ ਮਾਲਕ। ਸਤਿਗੁਰੂ ਜੀ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦਾ ਜ਼ਾਹਰ ਸਰੂਪ ਆ। ਉਹਨਾਂ ਨੂੰ ਤੇ ਸਾਰੀ ਖੇਡ ਦਾ ਪਤਾ, ਉਹ ਸਾਨੂੰ 100 ਵੀ ਕਹਿ ਸਕਦੇ ਸੀ, ਉਹ ਸਾਨੂੰ 5 10 ਵੀ ਕਹਿ ਸਕਦੇ ਸੀ, ਉਹ ਸਾਨੂੰ 15 ਤੋਂ 20 ਕਹਿ ਸਕਦੇ ਸੀ, ਪਰ ਕੀ ਕਿਹਾ? ਦਰਜਾ ਬਾਣੀ ਅੰਦਰ ਗੌੜੀ ਮਹੱਲਾ ਪੰਜਵਾਂ ਸਰਲੇਖ ਦੇ ਹੇਠ ਕਈ ਜਨਮ ਤੇ ਰਹਾਉ ਦਾ ਬੰਦ ਪਤਾ ਕੀ ਮਾਲਕ ਨੇ ਬਖਸ਼ਿਆ? ਮਿਲ ਜਗਦੀਸ਼ ਮਿਲਨ ਕੀ ਵਰੀਆ, ਚਰੰਕਾਲ ਇਹੋ ਦੇਹ ਸੰਜਰੀਆ। ਮਿਲ ਜਗਦੀਸ਼, ਜਗਤ ਦੇ ਮਾਲਕ ਨੂੰ ਮਿਲਣ ਦਾ ਆ ਤੇਰੇ ਕੋਲੇ ਸਮਾਂ, ਮਿਲਣ ਕੀ ਵਰੀਆ, ਵਾਰੀ ਮਿਲੀ ਆ ਤੈਨੂੰ। ਚਰੰਕਾਲ ਬਹੁਤ ਲੰਮੇ ਸਮੇਂ ਪਿੱਛੋਂ ਇਹੋ ਦੇਹ ਸੰਜਰੀਆ, ਬੜੇ ਲੰਮੇ ਸਮੇਂ ਬਾਅਦ ਤੈਨੂੰ ਮਨੁੱਖਾ ਜਨਮ ਦਿੱਤਾ ਮਾਲਕ ਨੇ। ਪ੍ਰਣਾਮ ਜੀ, ਅਸੀਂ ਤੇ ਮੰਨਦੇ ਹੀ ਨਹੀਂ ਇਸ ਗੱਲ ਨੂੰ। ਨਾ ਨਾ, ਐਂ ਥੋੜ੍ਹਾ ਹੁੰਦਾ, ਕਿੱਥੇ ਆ ਦਿਖਾਓ ਸਾਨੂੰ, ਇਹ ਤੇ ਦੇਖਣਾ ਦਿਖਦਾ ਭਾਈ। ਫਿਰ ਉਹ ਕਦੋਂ? ਕਬੀਰ ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰਹਿ ਨਵੇਰਾ। ਐਂ ਤੇ ਨਾ ਆਪਾਂ ਨੂੰ ਜਮ ਦਿਸਦੇ ਆ ਤੇ ਨਾ ਉਹਨਾਂ ਦਾ ਡੰਡਾ ਦਿਸਦਾ, ਐਂ ਤੇ ਨਹੀਂ ਦਿਸਦਾ। ਪਰ ਜਿਸ ਸਮੇਂ ਜਿੰਦ ਨਿਮਾਣੀ ਕੱਢੀਐ, ਹੱਡਾਂ ਕੂਹ ਕੜਕਾਏ, ਉਸ ਸਮੇਂ ਪਤਾ ਲੱਗਦਾ ਨੇ ਇਹ ਪਤਾ ਨਹੀਂ ਕਿਉਂ ਐ ਕਰੀ ਜਾਂਦਾ। ਉਦੋਂ ਕਹਿੰਦੇ ਆ ਨਾ ਸਾਰੇ, ਇਹ ਉੱਪਰੋਂ ਉੱਪਰਾ ਜਿਹਾ ਕਰੀ ਜਾਂਦਾ ਹੁੰਦਾ, ਹੋਰ ਹੀ ਕਰੀ ਜਾਂਦਾ ਕਮਲਾ ਜਿਹਾ। ਉਹ ਭਾਈ ਉਦੋਂ ਦਿਸਦਾ, ਉਦੋਂ ਦੱਸਣ ਜੋਗਾ ਨਹੀਂ ਹੁੰਦਾ। ਆਹ ਹਾਲਾਤ ਨੇ ਸਾਡੇ। ਤੇ ਬਾਪੂ ਦੀ ਬਾਣੀ ਨੂੰ ਅਸੀਂ ਚੁਟਕਲੇ ਬਣਾ ਛੱਡਿਆ, ਚੁਟਕਲੇ ਹੱਸਣ ਖੇਡਣ ਦੀਆਂ ਚੀਜ਼ਾਂ ਬਣਾ ਛੱਡਿਆ ਸੀ।
ਇਸ ਬਾਣੀ ਨੂੰ ਜਿੰਦ ਕਰਕੇ ਸਮਝੋ, ਨਾ ਕਿ ਕੰਨ ਰਸ। ਕਥਾ ਕੀਰਤਨ ਕੰਨ ਰਸ ਆ ਕਿਤੇ? ਅਸੀਂ ਕੰਨ ਰਸ ਬਣਾ ਲਿਆ। ਕੰਨ ਰਸ ਨਹੀਂ ਭਾਈ, ਬਾਣੀ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਾਂਗੇ ਤੇ ਫੇਰ ਇਸ ਦੇ ਮੂਲ ਤੱਕ ਆਪਾਂ ਅੱਪੜਾਂਗੇ। ਤੇ ਨਹੀਂ ਬਾਪੂ ਕਹਿੰਦਾ ਸੰਸਾਰ ਟਾਹਣੀਆਂ ਨਾਲ ਜੁੜ ਕੇ ਕਹੀ ਜਾਂਦਾ ਵਾ ਵੀ ਸਾਡਾ ਜੀਵਨ ਸਫਲਾ ਹੋ ਗਿਆ, ਕਿਵੇਂ ਹੋ ਜਾਊਗਾ? ਮੂਲ ਲੱਗੇ ਓਨੀ ਸੁਖ ਪਾਇਆ, ਡਾਲੀ ਲਾਗੇ ਤਿਨੀ ਜਨਮ ਗਵਾਇਆ। ਜਿਹੜੇ ਆਪਣੇ ਅਸਲ ਨਾਲ ਜੁੜ ਜਾਣਗੇ, ਆਪਣੇ ਮੂਲ ਨਾਲ ਜੁੜ ਜਾਣਗੇ, ਗੁਰਮੁਖੋ ਸੁੱਖ ਉਹ ਪਾਉਣਗੇ। ਟਾਹਣੀਆਂ ਨਾਲ ਜੁੜ ਕੇ ਕਦੇ ਵੀ ਸੁੱਖ ਨਹੀਂ ਹੁੰਦਾ, ਟਾਹਣੀਆਂ ਨਾਲ ਜੁੜ ਕੇ ਬਹੁਤਾ ਲੰਮਾ ਸਮਾਂ ਜੀਵਨ ਨਹੀਂ ਹੁੰਦਾ। ਇਸ ਕਰਕੇ ਪੰਚਮ ਗੁਰਦੇਵ ਸਾਨੂੰ ਰਹਾਉ ਦੀ ਪਹਿਲੀ ਪੰਕਤੀ ਅੰਦਰ ਮੂਰਖ ਗਾਫਲ ਦੱਸ ਰਹੇ ਆ, ਕਿਉਂ ਅਸੀਂ ਆਪਣੇ ਮੂਲ ਨੂੰ ਸੰਭਾਲਦੇ ਨਹੀਂ, ਭਾਵ ਪਹਿਚਾਣਦੇ ਨਹੀਂ। ਹਾਂ, ਹੈ ਅਸੀਂ ਮਨੁੱਖ ਹਾਂ, ਹੈ ਸਾਡੇ ਕੋਲੇ ਮਨੁੱਖਾ ਜਨਮ ਆ। ਮੂਲ ਸਮਾਲੋ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਗਰਬੇ। ਰਹਾਉ। ਇਤਨੇ ਕੋ, ਇੰਨੇ ਥੋੜੇ ਜਿਹੇ ਸਮੇਂ ਵਾਸਤੇ, ਤੁਮ, ਤੂੰ, ਕਿਆ ਗਰਬੇ, ਕਿਸ ਹੰਕਾਰ ਦੇ ਵਿੱਚ ਆ? ਗੁਰਮੁਖੋ, ਮਨੁੱਖਾ ਜਨਮ ਸਭ ਤੋਂ ਉੱਤਮ ਹੈ। ਇਹਦੇ ਵਿੱਚ ਸਮਝ, ਇਹਦੇ ਵਿੱਚ ਸੋਝੀ, ਇਹਦੇ ਵਿੱਚ ਚੰਗਾ, ਇਹਦੇ ਵਿੱਚ ਮੰਦਾ, ਇਹਦੇ ਵਿੱਚ ਨਫਾ, ਇਹਦੇ ਵਿੱਚ ਨੁਕਸਾਨ, ਇਹਦੇ ਵਿੱਚ ਲਾਭ, ਇਹਦੇ ਵਿੱਚ ਹਾਨੀ, ਇਹਦੇ ਵਿੱਚ ਦੁੱਖ, ਇਹਦੇ ਵਿੱਚ ਸੁੱਖ। ਸਾਨੂੰ ਸਭ ਕਾਸੇ ਦਾ ਪਤਾ, ਸਾਨੂੰ ਸਭ ਕਾਸੇ ਚੇਤਾ ਰਹਿੰਦਾ। 20-20 ਸਾਲ ਪੁਰਾਣਾ ਬਿਮਾਰੀ ਦਾ ਰੋਗ ਸਾਂਭੀ ਬੈਠਾ ਵਾ, 20 ਸਾਲ ਪਹਿਲਾਂ ਇਦਾਂ ਦਾ ਰੋਗ ਹੋਇਆ ਸੀ ਬਈ, 100-100 ਸਾਲ ਪੁਰਾਣਾ ਸਾਂਭੀ ਬੈਠਾ। ਪਰ ਗੁਰਮੁਖੋ, ਬਾਪੂ ਪੁੱਛਦਾ, ਅਗਲੇ ਸਵਾਸ ਦਾ ਭਰੋਸਾ ਹੈ? ਇਤਨੇ ਕੋ ਤੁਮ ਕਿਆ ਗਰਬੇ, ਕਿੰਨਾ ਕੁ ਲੰਮਾ ਸਮਾਂ ਜੀਵਨ ਆ? ਸਾਲ, 200 ਸਾਲ, ਕਿੰਨਾ ਕੁ? ਇੰਨਾ ਨਹੀਂ ਹੈ ਭਾਈ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨਾ ਜਾਣਾ।
ਮਰਦਾਨਿਆਂ ਜੀ ਮਹਾਰਾਜ, ਇਸ ਜੀਵਨ ਦਾ ਕਿੰਨਾ ਕੁ ਭਰੋਸਾ ਜਾਣਦਾ? ਤੇ ਮੁਸਕਰਾ ਕੇ ਕਹਿੰਦਾ, ਮਹਾਰਾਜ ਦੇਖੋ ਹੱਟੇ ਕੱਟੇ ਪਏ ਆ, ਤੰਦਰੁਸਤ ਆ, ਭਰੋਸਾ ਹੈ 5-6 ਮਹੀਨੇ ਤੇ ਲਾਵਾਂਗੇ। ਤੇ ਰਹਿਮਤਾਂ ਦਾ ਦਾਤਾ ਸਿਰ ਮਾਰਦਾ। ਤੇ ਨਾਲ ਹੀ ਉਲਟਾ ਕੇ ਫਿਰ ਸਵਾਲ ਮਰਦਾਨਾ ਕਰ ਦਿੰਦਾ, ਮਹਾਰਾਜ ਤੁਹਾਡੇ ਅਨੁਸਾਰ ਕਿੰਨੀ ਕੁ ਮੋਹਲਤ ਆ? ਮਰਦਾਨਿਆਂ ਤਾਰ ਛੇੜ ਬਾਣੀ ਆਈ ਆ। ਸਤਵਚਨ ਮਹਾਰਾਜ। ਹਮ ਆਦਮੀ ਹਾਂ ਇਕਦਮੀ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪਰਾਣਾ। ਮਰਦਾਨਿਆਂ ਅਸੀਂ ਕੇਵਲ ਇੱਕ ਦਮ ਦੇ ਮਾਲਕ ਹਾਂ। ਦਮ ਆ ਰਿਹਾ ਤੇ ਭਾਵੇਂ 100 ਸਾਲ ਬਤੀਤ ਹੋ ਜਾਏ, ਦਮ ਨਾ ਆਇਆ ਤੇ ਮਰਦਾਨਿਆਂ ਫਿਰ ਮਿੱਟੀ ਦੀ ਢੇਰੀ ਆ। ਇਸੇ ਕਰਕੇ ਆਦਮੀ ਆ ਦਮੀ, ਦਮ ਆ ਰਿਹਾ ਤੇ ਆਦਮੀ, ਤੇ ਨਹੀਂ ਤੇ ਗੁਰਮੁਖੋ ਇਹ ਮਿੱਟੀ ਦੀ ਢੇਰ ਨਾਲ ਦੀ ਨਾਲ ਆ। ਫਿਰ ਆਧ ਘੜੀ ਕੋ ਨਾ ਰਾਖੈ ਘਰ ਤੇ ਦੇਤ ਨਕਾਰ, ਅੱਧੀ ਘੜੀ ਰੱਖਣ ਨੂੰ ਕੋਈ ਤਿਆਰ ਨਹੀਂ ਹੁੰਦਾ। ਦੇਹਰੀ ਬੈਠੀ ਮਾਤਾ ਰੋਵੈ ਖਟੀਆ ਲੈ ਕੇ ਭਾਈ ਲੜ ਛਟਕਾਏ, ਤਿਰੀਆ ਰੋਵੈ ਹੰਸ ਅਕੇਲਾ ਜਾਈ। ਇਸ ਕਰਕੇ ਗੁਰਮੁਖੋ ਬਾਪੂ ਕਹਿੰਦੇ ਸਮਾਂ ਬੜਾ ਥੋੜਾ ਸਮਾਂ ਤੇਰੇ ਕੋਲ ਇੱਕ ਸਵਾਸ ਦਾ, ਇੱਕ ਦਮ ਦਾ ਤੂੰ ਮਾਲਕ, ਅਹੰਕਾਰ ਤੂੰ ਇਉਂ ਚੱਕੀ ਫਿਰਦਾ ਵੀ ਮੇਰੇ ਵਰਗਾ ਦੂਜਾ ਹੈ ਹੀ ਕੋਈ ਨਹੀਂ, ਮੈਂ ਸੰਸਾਰ ਤੋਂ ਨਹੀਂ ਜਾਣਾ। ਹੰਕਾਰ ਤੇਰੇ ਅੰਦਰ ਇੰਨਾ ਭਰਿਆ ਹੋਇਆ। ਇਸ ਕਰਕੇ ਗੁਰਮੁਖੋ ਇਹ ਰਹਾਉ ਦਾ ਬੰਦ ਹੈ, ਇਹਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਾਣੀ ਅੰਦਰੋਂ ਹੋਰ ਪ੍ਰਮਾਣ ਲਵਾਂਗੇ। ਮੌਤ ਅਟਲ ਸਚਾਈ ਆ, ਇਹਨੂੰ ਆਪਣੇ ਹਿਰਦੇ 'ਚ ਵਸਾ ਲਈਏ ਤੇ ਗੁਰੂ ਕੀ ਬਾਣੀ ਦੇ ਨਾਲ ਮ੍ਰਿਤੂ ਦੇ ਭੈ ਤੋਂ ਰਹਿਤ ਹੋ ਜਾਈਏ। ਆਉਣਾ ਤੇ ਇੱਕ ਦਿਨ ਹੈ, ਫਿਰ ਕਾਹਨੂੰ ਐਵੇਂ ਪਹਿਲਾਂ ਹੀ ਮਰੂ ਮਰੂ ਕਰੀ ਜਾਣਾ। ਇਸ ਕਰਕੇ ਬਾਣੀ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਈਏ। ਇਤਿਹਾਸ ਦੇ ਵਿੱਚੋਂ, ਗੁਰੂ ਕੀ ਬਾਣੀ ਦੇ ਵਿੱਚੋਂ ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ, ਆਪ ਜੀਆਂ ਦੇ ਚਰਨਾਂ 'ਚ ਅਗਲੇਰੀਆਂ ਬੇਨਤੀਆਂ। ਅੱਜ ਕੇਵਲ ਔਰ ਕੇਵਲ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਰਸਨਾ ਤੋਂ ਇੰਨਾ ਕੁ ਗੁਰਮੁਖੋ ਸਮਝਣ ਦਾ ਯਤਨ ਕੀਤਾ ਵੀ ਆਪਾਂ ਆਪਣੇ ਮੂਲ ਤੋਂ ਟੁੱਟੇ ਹੋਏ ਆ।
ਅਹੰਕਾਰ ਦੇ ਨਾਲ ਅਸੀਂ ਭਰੇ ਪਏ ਆ। ਕਿਵੇਂ ਇਸ ਰੋਗ ਦੀ ਨਿਵਰਤੀ ਹੋਊਗੀ, ਕੀ ਕੀ ਮਹਾਰਾਜ ਇਹਦੇ ਅੰਦਰ ਬਖਸ਼ਿਸ਼ਾਂ ਕਰਦੇ ਆ। ਜਿਵੇਂ ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕਰਨਗੇ, ਆਪ ਜੀ ਦੇ ਚਰਨਾਂ 'ਚ ਸੇਵਾ ਕਰਨ ਦਾ ਯਤਨ ਕਰਾਂਗੇ। ਇਹਨਾਂ ਪਾਵਨ ਪਵਿੱਤਰ ਦੋ ਪੰਕਤੀਆਂ ਨੂੰ ਸਾਂਝਾ ਕਰਦੇ ਆਪ ਜੀਆਂ ਦੇ ਨਾਲ ਇੱਕ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਜੇ ਸੇਵਾਦਾਰ ਸਾਹਿਬ ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਆਓ ਆਪਾਂ ਵੀ ਗੁਰੂ ਕੀ ਬਾਣੀ ਨੂੰ ਆਪਣੇ ਹਿਰਦੇ ਰੂਪ ਘਰ ਵਿੱਚ ਵਸਾ ਲਈਏ, ਸਤਿਗੁਰਾਂ ਦਾ ਬਚਨ ਕਮਾ ਲਈਏ, ਫਿਰ ਭਾਈ ਆਪਣਾ ਸਭ ਦਾ ਵੀ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਆਨੰਦ ਸਾਹਿਬ ਦੀ ਬਾਣੀ ਦਾ ਪਾਠ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਓ। ਆਖੋ ਜੀ, waheguru ji ਕਾ ਖਾਲਸਾ, waheguru ji ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ।